ਲੱਖਾਂ ਦੀ ਗਿਣਤੀ ਵਿੱਚ ਦਸ਼ਮੇਸ਼ ਪਿਤਾ ਨੂੰ ਘੇਰਾ ਪਿਆ, ਬਲਿਹਾਰ ਜਾਈਏ। ਸਤਿਗੁਰੂ ਪਾਤਸ਼ਾਹ ਘਾਬਰੇ ਨਹੀਂ, ਡੋਲੇ ਨਹੀਂ, ਥਿੜਕੇ ਨਹੀਂ। ਉਹਨਾਂ ਨੇ ਇਹ ਨਹੀਂ ਸੋਚਿਆ ਕਿ ਬਹੁਤਿਆਂ ਦੇ ਘੇਰੇ ਵਿੱਚ ਅਸੀਂ ਥੋੜੇ ਆ ਗਏ ਆ। ਨੂਰੀ ਪਾਤਸ਼ਾਹ ਨੇ ਬਾਹਾਂ ਨਹੀਂ ਖੜੀਆਂ ਕੀਤੀਆਂ, ਆਤਮ ਸਮਰਪਣ ਨਹੀਂ ਕੀਤਾ, ਹਾਰ ਨਹੀਂ ਮੰਨੀ, ਧੌਣ ਨਹੀਂ ਝੁਕਾਈ। ਸਗੋਂ ਕਹਿੰਦੇ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਸੀਂ ਜਿੱਤਣ ਲਈ ਪੈਦਾ ਹੋਏ ਹਾਂ, ਹਾਰਨ ਵਾਸਤੇ ਪੈਦਾ ਨਹੀਂ ਹੋਏ। ਨਗਾਰਿਆਂ ਤੇ ਪਈਆਂ ਚੋਟਾਂ, ਰਣ ਤਤੇ ਦੇ ਆਸ਼ਿਕ ਮੈਦਾਨੇ ਜੰਗ ਵਿੱਚ ਜੂਝਣ ਵਾਸਤੇ ਨਿਤਰੇ। ਸਾਧ ਸੰਗਤ, ਲਹੂ ਡੋਲ੍ਹਵਾਂ ਜੰਗ ਹੋਇਆ ਤੇ ਜੰਗ ਦੇ ਜੇਤੂ ਜਰਨੈਲ, ਮਹਾਨ ਸੈਨਾਪਤੀ ਦਸਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਰਾਏ ਦਾਤਾ ਜੀ ਐਲਾਨੇ ਗਏ। ਬਹੁਤ ਕਮਾਲ ਦੀ ਗੱਲ ਹੈ ਕਿ ਇੱਕ ਪਾਸੇ ਬਾਈ ਰਾਜਿਆਂ ਦੀਆਂ ਟ੍ਰੇਨਿੰਗ ਪ੍ਰਾਪਤ ਫੌਜਾਂ, ਸਿੱਖਿਆਦਾਇਕ ਫੌਜਾਂ, ਆਧੁਨਿਕ ਹਥਿਆਰਾਂ ਨਾਲ ਲੈਸ ਫੌਜਾਂ ਆਈਆਂ ਤੇ ਦੂਜੇ ਪਾਸੇ ਮੁੱਠੀ ਭਰ ਸਿੱਖ। ਇਸ ਗੁਰੂ ਦੀ ਕਿਰਪਾ ਹੋ ਗਈ ਕਿ ਖਾਲਸਾ ਜੀ ਆਪਣੇ ਗੁਰੂ ਸਾਹਿਬ ਜਿੱਤ ਗਏ ਤੇ ਬਾਈ ਰਾਜਿਆਂ ਦੀਆਂ ਫੌਜਾਂ ਹਾਰ ਗਈਆਂ। ਆਪਣੇ ਗੁਰੂ ਸਾਹਿਬ ਜਿੱਤ ਗਏ। ਸਿੱਖਾਂ ਨੇ ਆ ਕੇ ਕਿਹਾ, ਪਾਤਸ਼ਾਹ ਤੁਹਾਨੂੰ ਬਹੁਤ ਵਧਾਈਆਂ ਹੋਣ, ਤੁਹਾਡਾ ਖਾਲਸਾ ਜਿੱਤ ਗਿਆ। ਦਸਵੇਂ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਖਾਲਸਾ ਮੇਰਾ ਨਹੀਂ ਹੈ। ਕਹਿੰਦੇ ਜੀ ਨਹੀਂ ਵਧਾਈਆਂ ਦੇਣੀਆਂ ਨਾ ਦਓ, ਫਤਿਹ ਤਾਂ ਤੁਹਾਡੀ ਹੋਈ ਹੈ। ਮਹਾਰਾਜ ਕਹਿੰਦੇ ਨਹੀਂ, ਫਤਿਹ ਵੀ ਮੇਰੀ ਨਹੀਂ ਹੋਈ। ਕਹਿੰਦੇ ਜੀ ਫਿਰ ਕਿਹਦਾ ਖਾਲਸਾ ਤੇ ਕਿਹਦੀ ਫਤਿਹ? ਦਸਵੇਂ ਪਾਤਸ਼ਾਹ ਗੱਜ ਕੇ ਕਹਿੰਦੇ ਆ, ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਵਾਹਿਗੁਰੂ ਦਾ ਤੇ ਫਤਿਹ ਵੀ ਵਾਹਿਗੁਰੂ ਦੀ। ਗੁਰੂ ਸਾਹਿਬ ਜੀ ਨੇ ਬਚਨ ਜਿਹੜਾ ਕਿਹਾ, ਬਸ ਉਹਨਾਂ ਦਾ ਇਹ ਮੁਖ ਦੇ ਵਿੱਚੋਂ ਨਿਕਲਿਆ ਬਾਕ ਆਪਣਾ ਸਾਰਿਆਂ ਦਾ ਫਤਿਹ ਦਾ ਸਿਮਰਨ ਬਣ ਗਿਆ। ਆਪਾਂ ਇੱਕ ਦੂਜੇ ਨੂੰ ਜਦੋਂ ਮਿਲਦੇ ਹਾਂ ਤੇ ਆਪਾਂ ਇਹ ਬੋਲਾ ਬੋਲ ਕੇ ਇੱਕ ਦੂਜੇ ਦਾ ਸਵਾਗਤ ਕਰਦੇ ਹਾਂ। ਫਤਿਹ ਬੁਲਾ ਕੇ ਮਨ ਨੂੰ ਸਕੂਨ ਆਉਂਦਾ, ਸਿਮਰਨ ਹੁੰਦਾ ਹੈ। ਬਾਕੀ ਦੁਨੀਆ ਦੇ ਲੋਕ ਜਦੋਂ ਕਿਸੇ ਨੂੰ ਮਿਲਦੇ ਆ, ਉਹ ਕਹਿੰਦੇ ਨੇ ਕੋਈ ਮਾਤਾ ਦੀ ਜੈ ਕਹਿੰਦਾ, ਕੋਈ ਬਾਬੇ ਦੀ ਜੈ ਕਹਿੰਦਾ, ਕੋਈ ਹੋਰ ਕੋਈ ਨਾਮ ਲੈਂਦਾ ਹੈ। ਪਰ ਜਦੋਂ ਅਸੀਂ ਨਾਮ ਲੈਂਦੇ ਆ, ਅਸੀਂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ। ਅਸੀਂ ਗੁਰੂ ਨਾਨਕ ਦੀ ਜੈ ਨਹੀਂ ਕਹਿੰਦੇ, ਗੁਰੂ ਗੋਬਿੰਦ ਸਿੰਘ ਦੀ ਜੈ ਨਹੀਂ ਕਹਿੰਦੇ, ਡਾਇਰੈਕਟ ਪਰਮਾਤਮਾ ਦਾ ਸਿਮਰਨ ਆ, ਅਕਾਲ ਪੁਰਖ ਵਾਹਿਗੁਰੂ ਦੀਆਂ ਬਾਤਾਂ ਪੈਂਦੀਆਂ।